ਰਿਹਾ ਕਰੋ,
ਸਾਰਿਆਂ ਨੂੰ ਬੇਨਤੀ ਹੈ ਕਿ ਥੱਲੇ ਬੈਠ ਜਾਓ।
ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਸਾਰਿਆਂ ਨੂੰ ਬੇਨਤੀ ਹੈ ਕਿ ਥੱਲੇ ਬੈਠ ਜਾਓ, ਧਰਨਾ ਦੇਣਾ ਆਪਾਂ। ਸਾਰਿਆਂ ਨੂੰ ਬੇਨਤੀ ਹੈ ਥੱਲੇ ਬੈਠ ਜਾਓ।
ਥੋੜਾ ਪਿੱਛੇ ਆ ਜਾਓ ਭਾਜੀ।
ਸਾਰੇ ਜਣੇ ਸੜਕ ਤੋਂ ਪਿੱਛੇ ਹਟ ਜਾਓ।
ਹੈਲੋ ਹੈਲੋ, ਸਾਰੇ ਹੀ
ਸਾਰੇ ਜਣੇ ਕਿ ਸੜਕ ਤੋਂ ਪਿੱਛੇ ਹਟ ਜਾਣ।
ਪੰਜਾਬ ਦੇ ਕੋਨੇ ਕੋਨੇ ਤੋਂ ਆਏ ਹੋਏ ਸਾਡੇ ਸਾਥੀ ਵਲੰਟੀਅਰ ਸਾਹਿਬਾਨ।
ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਗ੍ਹਾ ਮਿਲਦੀ ਹੈ ਥੱਲੇ ਬੈਠ ਜਾਣ ਤੇ ਸੜਕ ਤੇ ਨਾ ਖੜੇ ਹੋਣ, ਟ੍ਰੈਫਿਕ ਨੂੰ ਕੋਈ ਪ੍ਰੋਬਲਮ ਨਾ ਆਵੇ।
ਸਾਰਿਆਂ ਨੂੰ ਬੇਨਤੀ ਆ ਜੀ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਪਲੀਜ਼ ਬਹਿ ਜਾਓ।
ਮੋਦੀ ਸਰਕਾਰ। ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਣ ਪਲੀਜ਼। ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਉਹ ਬੈਠ ਜਾਣ। ਸਾਰੇ ਜਿਹੜੇ ਸੜਕ ਤੋਂ ਛੱਡ ਕੇ ਪਿੱਛੇ ਹੋ ਜਾਓ।
ਹੈਲੋ ਹੈਲੋ, ਮੇਰੀ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ, ਚੇਅਰਮੈਨ, ਐਮਐਲਏ ਸਾਹਿਬ, ਵੱਖ-ਵੱਖ ਅਹੁਦਿਆਂ ਤੇ ਮੁਲਾਜ਼ਮਾਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਰੋਡ ਖਾਲੀ ਕੀਤੀ ਜਾਵੇ ਔਰ ਜਿਹੜੀ।
बाइट कर रहे हो आप? मैंने भी करनी है, एक मिनट। आ जाओ फिर साथ में ये भी ये भी पकड़ लो माइक, आ जाओ भैया साथ, पकड़ लो माइक आप ही।
ਉਹਦੇ ਤੇ ਆਪਾਂ ਸਾਰਿਆਂ ਨੇ ਬੈਠਣਾ, ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਵੀਰ ਮੇਰੇ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆਓ।
ਅੱਜ ਦਾ ਜੋ ਸਾਡਾ ਰੋਸ ਪ੍ਰਦਰਸ਼ਨ ਆ, ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਨ੍ਹਾਂ ਨੂੰ ਬਿਨਾਂ ਕਸੂਰ ਇਹਨਾਂ ਨੇ ਜੇਲ੍ਹ ਵਿੱਚ ਡੱਕਿਆ ਹੋਇਆ ਆ, ਇੱਕ ਈਡੀ ਤੇ ਸੀਬੀਆਈ ਨੂੰ ਅੱਗੇ ਕਰਕੇ ਸਾਡੇ ਇਮਾਨਦਾਰ ਨੇਤਾ, ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਮਿਲਿਆ ਅਜੇ ਤੱਕ, ਜਾਂ ਤਾਂ ਕੋਈ ਰਿਕਵਰੀ ਹੋਈ ਹੋਵੇ ਉਹਨਾਂ ਦੇ ਕੋਲੋਂ ਜਾਂ ਉਹਨਾਂ ਦਾ ਕੋਈ ਪ੍ਰੂਫ ਮਿਲਿਆ ਹੋਵੇ, ਉਹਨਾਂ ਨੂੰ ਬਿਨਾਂ ਮਤਲਬ ਤੋਂ ਇਹਨਾਂ ਨੇ ਜੇਲ੍ਹ ਵਿੱਚ ਰੱਖਿਆ ਆ। ਅੱਜ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਉਹ ਇਹ ਆ ਕਿ ਬੀਜੇਪੀ ਸਰਕਾਰ ਜੋ ਗੁੰਡਾਗਰਦੀ ਕਰ ਰਹੀ ਆ, ਜੋ ਧੱਕਾ ਕਰ ਰਹੀ ਆ, ਉਹਦੇ ਖਿਲਾਫ ਅਸੀਂ ਇਹ ਪ੍ਰੋਟੈਸਟ ਕਰ ਰਹੇ ਆ ਕਿ ਸਾਡੇ ਜਿਹੜੇ ਨੇਤਾ ਇਮਾਨਦਾਰ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ, ਨਹੀਂ ਤਾਂ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਆ ਇਹ ਹੋਰ ਵੀ ਵੱਡਾ ਕਰਾਂਗੇ। ਪੂਰੇ ਪੰਜਾਬ ਦੇ ਲੋਕ ਅੱਜ ਇੱਥੇ ਪਹੁੰਚ ਰਹੇ ਆ, ਕਿਉਂਕਿ ਜਿਹੜਾ ਬਿਨਾਂ ਮਤਲਬ ਤੋਂ ਇੱਕ ਡਰਾ ਕੇ ਈਡੀ ਨੂੰ ਅੱਗੇ ਕਰਕੇ, ਸੀਬੀਆਈ ਨੂੰ ਅੱਗੇ ਕਰਕੇ ਜਿਹੜਾ ਸਾਡੇ ਨੇਤਾ ਨੂੰ ਇਹਨਾਂ ਨੇ ਅੰਦਰ ਡੱਕਿਆ ਆ, ਅਸੀਂ ਸਾਰੇ ਉਸ ਰੋਸ ਪ੍ਰਦਰਸ਼ਨ ਦੇ ਵਿੱਚ ਇੱਥੇ ਇਕੱਠੇ ਹੋਏ ਆ। ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ, ਨਹੀਂ ਤਾਂ ਇਹ ਜਿਹੜਾ ਪ੍ਰੋਟੈਸਟ ਆ ਇਹ ਹੋਰ ਵੱਡਾ ਕਰਾਂਗੇ।
ਕੱਲ ਚਰਨਜੀਤ ਚੰਨੀ ਡਕੋਇਆ ਗਏ ਸੀਗੇ ਤੇ ਉਹਨਾਂ ਦਾ ਆਰੋਪ ਹੈ ਕਿ ਭਗਵੰਤ ਮਾਨ ਤੇ ਕਿ ਸਾਡੇ ਕੌਂਸਲ ਨੂੰ ਧਮਕਾਇਆ ਜਾ ਰਿਹਾ, ਨਹੀਂ ਤਾਂ ਤੁਸੀਂ ਇੱਕ ਜਗ੍ਹਾ ਨੂੰ ਲੈ ਕੇ ਵਿਵਾਦ ਸੀ, ਕਹਿੰਦਾ ਤੁਹਾਡੀ ਇਹ ਪੁਲਿਸ ਜਿਹੜੀ ਸਾਈਡ ਹੋ ਜਾਏਗੀ, ਇਹ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰਦੇ, ਇਹਨੂੰ ਕਿੱਦਾਂ ਦੇਖਦੇ ਹੋ?
ਹਾਂ ਦੇਖੋ, ਜਿਹੜੇ ਚਰਨਜੀਤ ਚੰਨੀ ਜੀ, ਤੁਹਾਨੂੰ ਵੀ ਪਤਾ ਕੱਲ ਇੱਕ ਮੈਡਮ ਨੇ ਪੀਸੀ ਕੀਤੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਸਾਰਾ ਜੋ ਇਹ ਧੱਕਾ ਕਰ ਰਹੇ ਆ ਇੱਥੇ ਆ ਕੇ। ਮੈਂ ਚਰਨਜੀਤ ਚੰਨੀ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ ਆ ਕਿ ਜੇ ਤੁਹਾਨੂੰ ਠੀਕ ਆ ਫਤਵਾ ਦਿੱਤਾ ਸਾਨੂੰ ਲੋਕਾਂ ਨੇ ਕਿ ਤੁਹਾਨੂੰ ਇੱਥੋਂ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਜਲੰਧਰ ਦੇ ਲੋਕਾਂ ਨੇ ਭੇਜਿਆ, ਤੁਹਾਡੇ ਤੇ ਆਸ ਤੇ ਉਮੀਦ ਆ ਉਹਨਾਂ ਨੂੰ ਕਿ ਚਲੋ ਤੁਸੀਂ ਕੰਮ ਕਰੋਗੇ, ਪਰ ਜੇ ਤੁਸੀਂ ਇਦਾਂ ਦਾ ਧੱਕਾ ਕਰੋਗੇ ਤੇ ਆਮ ਆਦਮੀ ਪਾਰਟੀ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਇਹ ਕਿਸੇ ਦੇ ਵੀ ਕਿਤੇ ਜਗ੍ਹਾ ਤੇ ਧੱਕਾ ਕਰਦੇ ਆ ਜਾਂ ਅਸੀਂ ਪੂਰਾ ਉਹਨਾਂ ਦੇ ਖਿਲਾਫ ਜਿਹੜਾ ਇਹ ਰੋਸ ਪ੍ਰਦਰਸ਼ਨ ਕਰਾਂਗੇ, ਅਸੀਂ ਧਰਨੇ ਲਾਵਾਂਗੇ, ਇਹਨਾਂ ਨੂੰ ਦੱਸ ਦਾਂਗੇ। ਇਹਨਾਂ ਨੂੰ ਜਲੰਧਰ ਦੇ ਵਿੱਚੋਂ ਜਿਹੜਾ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ, ਹੁਣ ਉਹੀ ਲੋਕ ਪਛਤਾ ਰਹੇ ਆ ਕਿ ਸਾਤੋਂ ਬਹੁਤ ਵੱਡੀ ਗਲਤੀ ਹੋਈ ਆ। ਤੇ ਇਸ ਲਈ ਚੰਨੀ ਸਾਹਿਬ ਨੂੰ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਇਦਾਂ ਦੇ ਧੱਕੇ ਕਰਨੇ ਬੰਦ ਕਰ ਦਿਓ, ਨਹੀਂ ਤਾਂ ਹੁਣ ਜਿਹੜਾ ਤੁਸੀਂ ਬ੍ਰਾਂਡ ਬਣੇ ਸੀਗੇ ਲੋਕਾਂ ਦੇ ਵਿੱਚ, ਉਹ ਲੋਕਾਂ ਦੇ ਵਿੱਚ ਹੁਣ ਲੋਕਾਂ ਨੂੰ ਤੁਹਾਡੀ ਅਸਲੀਅਤ ਜਿਹੜੀ ਆ ਉਹ ਪਤਾ ਲੱਗਣੀ ਸ਼ੁਰੂ ਹੋ ਗਈ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪਹਿਲਾਂ ਇਹ ਦੋ ਸੀਟਾਂ ਤੋਂ ਆਪਣੀਆਂ ਤੋਂ ਹਾਰ ਕੇ ਆਏ ਆ ਉੱਥੋਂ। ਲੋਕਾਂ ਨੂੰ ਪਤਾ ਲੱਗ ਗਿਆ ਜਲੰਧਰ ਦੇ ਲੋਕਾਂ ਨੂੰ ਕਿ ਹੁਣ ਅਸੀਂ ਜਿਹੜਾ ਇਹ ਗਲਤ ਫੈਸਲਾ ਲਿਆ ਸੀਗਾ, ਹੁਣ ਲੋਕ ਉਸ ਫੈਸਲੇ ਨੂੰ ਸਹੀ ਕਰਨਗੇ।
ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਵੈਸਟ ਹਲਕੇ ਦੇ ਵਿੱਚ ਸੀਟ ਹਾਰਦੀ ਤਾਂ ਭਗਵੰਤ ਮਾਨ ਦੀ ਕੁਰਸੀ ਵੀ ਜਾ ਸਕਦੀ ਹੈ।
ਨਹੀਂ, ਉਹਨਾਂ ਨੂੰ ਕਿੱਦਾਂ ਲੱਗਦਾ ਕਿ ਅਸੀਂ ਵੈਸਟ ਤੋਂ ਹਾਰ ਰਹੇ ਹਾਂ? ਅਸੀਂ ਵੈਸਟ ਤੋਂ ਜਿੱਤ ਰਹੇ ਹਾਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੂੰ ਇਹ ਨਾ ਸੋਚੋ ਕਿ ਤੁਸੀਂ ਜੇ ਲੋਕ ਸਭਾ ਦੀ ਇਲੈਕਸ਼ਨ ਹੋਰ ਹੁੰਦੀ ਆ, ਵਿਧਾਨ ਸਭਾ ਦੇ ਵਿੱਚ ਲੋਕਾਂ ਨੂੰ ਪਤਾ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ ਤੇ ਅਸੀਂ ਵਿਧਾਇਕ ਵੀ ਆਪਣਾ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜੀਏ ਤਾਂ ਜੋ ਸਾਡਾ ਜਿਹੜਾ ਵਿਕਾਸ ਆ ਹਲਕੇ ਦਾ ਉਹ ਹੋ ਸਕੇ। ਇਸ ਲਈ ਜਲੰਧਰ ਵੈਸਟ ਦੇ ਲੋਕ ਬਹੁਤ ਸੂਝਵਾਨ ਤੇ ਸਿਆਣੇ ਨੇ। ਉਹਨਾਂ ਨੇ ਇਹ ਜਿਹੜੀ ਸੀਟ ਆ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੇ ਸਾਡੇ ਮਹਿੰਦਰ ਭਗਤ ਜੀ, ਜਿਹੜੇ ਇੱਕ ਬਹੁਤ ਇਮਾਨਦਾਰ ਛਵੀ ਆ ਜਿਨ੍ਹਾਂ ਦੀ, ਉਹਨਾਂ ਨੂੰ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਣਾ ਆ। ਲੋਕਾਂ ਨੂੰ ਪਤਾ ਲੱਗ ਚੁੱਕਾ ਇਹਨਾਂ ਦੇ ਜਿਹੜੇ ਕਾਰਨਾਮੇ ਆ ਉਹਨਾਂ ਦਾ ਸਾਰਾ। ਇਸ ਲਈ ਇਹ ਜਿਹੜੀ ਸੀਟ ਆ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤ ਰਹੇ ਹਾਂ।
ਦੇਖੋ, ਇਹ ਦੋ ਸਾਲ ਪੁਰਾਣਾ ਕੇਸ ਹੈ ਜੀ, ਦੋ ਸਾਲ ਤੋਂ ਤਫਤੀਸ਼ ਚੱਲਦੀ ਹੈ। ਕੋਈ ਇਹਨਾਂ ਨੂੰ ਸਬੂ- ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ, ਕੋਈ ਮਨੀ ਟ੍ਰੇਲ ਨਹੀਂ ਮਿਲੀ, ਕੋਈ ਰਿਕਵਰੀ ਨਹੀਂ ਹੋਈ। ਔਰ ਇਹਨਾਂ ਨੇ ਇੱਕ ਜਿਹੜਾ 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 ਮੌਜੂਦਾ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨੂੰ ਜ਼ਮਾਨਤ ਮਿਲੀ, ਉਹਦਾ ਵੀ ਵਿਰੋਧ ਕਰਦੀ ਹੈ ਜਿਹੜੀ ਈਡੀ ਹੈ। ਔਰ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਜਿਹੜਾ ਸਰਵਿੰਗ ਚੀਫ ਮਿਨਿਸਟਰ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਹੋਇਆ ਇਹਨਾਂ ਨੇ। ਦੂਜੇ ਪਾਸੇ ਤੁਹਾਡੇ ਇੱਕ ਸਾਬਕਾ ਮੁੱਖ ਮੰਤਰੀ ਹੈ ਜੀ, ਬੀ ਐਸ ਯੇਦੀਯੁਰੱਪਾ, ਕਰਨਾਟਕਾ ਦਾ ਰਿਟਾਇਰ ਹੋਇਆ ਸਾਬਕਾ ਮੁੱਖ ਮੰਤਰੀ ਹੈ ਜੀ। ਉਹ ਉਹਦੇ ਉੱਤੇ ਪੌਕਸੋ ਦਾ ਕੇਸ ਹੈ, ਜਿਹੜਾ ਬੱਚਿਆਂ ਦੇ ਉੱਤੇ ਸੈਕਸ਼ੂਅਲ ਅਫੈਂਸ ਦਾ ਕੇਸ ਹੈ, ਜਿਹੜਾ ਕਿ ਇੱਕ ਹੀਨਸ ਕ੍ਰਾਈਮ ਹੈ। ਉਹਨੂੰ ਉਹਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਹੈ ਕਿ ਉਹ ਸਾਬਕਾ ਮੁੱਖ ਮੰਤਰੀ ਹੈ, ਐਵੇਂ ਕੋਈ ਟੌਮ ਡਿਕ ਹੈਰੀ ਨਹੀਂ ਹੈ। ਤੇ ਕੀ ਕੇਜਰੀਵਾਲ ਨੂੰ ਇਹ ਟੌਮ ਡਿਕ ਹੈਰੀ ਸਮਝਦੇ ਆ? ਜਿਹੜੇ ਬੰਦੇ ਦੀਆਂ ਨੈਸ਼ਨਲ ਕਨਵੀਨਰ ਆ ਨੈਸ਼ਨਲ ਪਾਰਟੀ ਦਾ, ਸਟੇਟ ਦਾ ਇਲੈਕਟਡ ਚੀਫ ਮਿਨਿਸਟਰ ਹੈ ਵਿਦ ਮੈਸਿਵ ਮੈਂਡੇਟ, ਸਭ ਤੋਂ ਵੱਡੇ ਮੈਂਡੇਟ ਨਾਲ ਦੇਸ਼ ਵਿੱਚ ਜਿੱਤਿਆ, ਸਭ ਤੋਂ ਵਧੀਆ ਕੰਮ ਕਰ ਰਿਹਾ, ਸਭ ਤੋਂ ਇਮਾਨਦਾਰ ਜਿਹੜਾ ਮੁੱਖ ਮੰਤਰੀ ਆ, ਉਹਨੂੰ ਤੁਸੀਂ ਜੇਲ੍ਹ ਵਿੱਚ ਸੁੱਟਿਆ ਹੋਇਆ। ਇਹ ਕਿਹੋ ਜਿਹਾ ਰਾਮ ਰਾਜ ਇਹਨਾਂ ਦਾ ਜੀ? ਕਿਹੋ ਜਿਹਾ ਰਾਮ ਰਾਜ ਲੈ ਕੇ ਆਏ ਜੀ ਅਯੋਧਿਆ ਦੇ ਵਿੱਚ ਇਹ? ਦੇਖੋ, ਉੱਥੇ ਇਹਨਾਂ ਨੇ ਇਕੱਤੀ ਹਜ਼ਾਰ ਕਰੋੜ ਰੁਪਈਆ ਕੀ ਕੀਤਾ ਇਹਨਾਂ ਨੇ। ਤੁਸੀਂ ਰਾਮ ਪਥ ਦੇਖ ਲਓ, ਤੁਸੀਂ ਮੰਦਿਰ ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ। ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਆ ਬੀਜੇਪੀ ਨੇ, ਉਹਦਾ ਕੌਣ ਹੈ ਜ਼ਿੰਮੇਵਾਰ? ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ। ਇਸ ਕਰਕੇ ਇਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ ਔਰ ਲੈ ਕੇ ਆਵਾਂਗੇ ਇੱਥੇ।
ਡਾਕਟਰ ਸਾਹਿਬ, ਕੱਲ ਚਰਨਜੀਤ ਚੰਨੀ ਡਕੋਇਆ ਦੇ ਵਿੱਚ ਗਏ ਸੀਗੇ ਤੇ ਇੱਕ ਜਗ੍ਹਾ ਨੂੰ ਲੈ ਕੇ, ਕਾਂਗਰਸ ਵਰਕਰ ਨੂੰ ਕੌਂਸਲ ਨੂੰ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵੈਸਟ ਦੇ ਹਲਕੇ ਦੇ ਵਿੱਚ ਹਾਰਦੇ ਤਾਂ ਭਗਵੰਤ ਮਾਨ ਦੀ ਕੁਰਸੀ ਜਾ ਸਕਦੀ ਹੈ।
ਦੇਖੋ, ਮੇਰੀ ਗੱਲ ਸੁਣੋ, ਚਰਨਜੀਤ ਚੰਨੀ ਦੀ ਉਹ ਆਪਦੀ ਕੁਰਸੀ ਦਾ ਬਚਾ ਨਹੀਂ ਸਕੇ ਜੀ ਉਹ। ਉਹਨਾਂ ਨੂੰ ਕਹੋ ਜੀ, ਭਗਵੰਤ ਮਾਨ ਜਿਹੜਾ ਹੈਗਾ, ਉਹ ਉਹਦੇ ਕੋਲੇ ਬਾਨਵੇਂ ਐਮਐਲਏ ਆ, ਉਹ ਲੋਕਾਂ ਨੇ ਚੁਣਿਆ, ਉਹ ਕੋਈ ਵੈਸਟ ਦਾ ਐਮਐਲਏ ਨਹੀਂ ਹੈ ਉਹ। ਇਹ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਸਭ ਤੋਂ ਪਿਆਰੇ ਮੁੱਖ ਮੰਤਰੀ ਆ, ਸਭ ਤੋਂ ਵਧੀਆ ਕੰਮ ਕਰ ਰਹੇ ਆ। ਚੰਨੀ ਨੂੰ ਕਿਹਨੇ ਪੁੱਛਣਾ ਜੀ? ਚੰਨੀ ਦਾ ਤਾਂ ਜੋ ਆਪਣਾ ਹਾਲ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ ਜੀ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ, ਮੁੜ ਕੇ ਆ ਕੇ ਲੜ ਰਿਹਾ ਨਾ ਉਹ। ਸੋ ਇਲੈਕਸ਼ਨ ਦੇ ਵਿੱਚ ਜਿੱਤਣਾ ਹਾਰਨਾ ਬਣਿਆ ਹੋਇਆ। ਚੰਨੀ ਨੂੰ ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਆ, ਸੋਚ ਸਮਝ ਕੇ ਬੋਲਣਾ ਚਾਹੀਦਾ ਜੀ।
ਸਰ, ਜਿਹੜਾ ਆਪਣੇ ਜਿਹੜੀ ਸ਼ਰਾਬ ਨੀਤੀ ਤੇ ਹੈ ਕਿ ਦਿੱਲੀ ਕਾਰਵਾਈ ਹੈ, ਕੇਜਰੀਵਾਲ ਸਾਹਿਬ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ, ਉਸੇ ਨਹੀਂ ਤੇ ਨੀਤੀ ਤੇ ਜਿਹੜੇ ਆਪਣੇ ਵਿਰੋਧੀ ਹੈਗੇ ਆ, ਉਹ ਕਹਿੰਦੇ ਪੰਜਾਬ 'ਚ ਉਹੀ ਨੀਤੀ ਲਾਗੂ ਹੋਈ ਹੈ, ਪੰਜਾਬ 'ਚ ਹੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ,
ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਜੇ ਪੰਜਾਬ ਦੀ ਨੀਤੀ ਦੇ ਉੱਤੇ ਕੋਈ ਓਬਜੈਕਸ਼ਨ ਹੈ, ਉਹਦੇ ਤੇ ਵੀ ਕੇਸ ਕਰ ਸਕਦੇ ਸੀ ਜੀ। ਇਹ ਸਾਰੀਆਂ ਸਾਰੀਆਂ ਸੈਂਟਰਲ ਏਜੰਸੀ ਇਹਨਾਂ ਤੋਂ ਹੈ ਨਾ ਜੀ। ਬਹੁਤ ਵਧੀਆ ਨੀਤੀ ਹੈ, ਉਹਦੇ ਨਾਲ ਸਰਕਾਰ ਦੀ ਆਮਦਨ ਵਧੀ ਹੈ, ਉਹਦੇ ਨਾਲ ਸਰਕਾਰ ਦਾ ਰੈਵਨਿਊ ਵਧਿਆ ਹੋਇਆ, ਜਿਹਦੇ ਨਾਲ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਸਕੂਲ ਠੀਕ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਵਧੀਆ ਇਲਾਜ ਕਰ ਰਹੇ ਹਾਂ ਲੋਕਾਂ ਦਾ, ਸੜਕਾਂ ਠੀਕ ਕਰ ਰਹੇ ਹਾਂ, ਹੋਰ ਜਿਹੜਾ ਤੁਹਾਡਾ ਸ਼ਹਿਰ ਦੇ ਸ਼ਹਿਰ ਦਾ ਬੁਨਿਆਦੀ ਢਾਂਚਾ ਉਹ ਠੀਕ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ। ਰੈਵਨਿਊ ਕਿੱਥੋਂ ਆਉਣਾ ਜੀ? ਰੈਵਨਿਊ ਸਾਡੇ ਕੋਲ ਆ ਰਿਹਾ। ਬਹੁਤ ਵਧੀਆ ਨੀਤੀ ਆ, ਨੀਤੀ ਮਾੜੀ ਨਹੀਂ ਸੀ। ਇਹ ਤਾਂ ਇਹ ਕਹਿ ਰਹੇ ਆ, ਝੂਠੇ ਇਲਜ਼ਾਮ ਲਾ ਰਿਹਾ। ਕੁਛ ਰਿਕਵਰ ਹੋਇਆ ਇਹਨਾਂ ਕੋਲੇ? ਕੀ ਇਹਨਾਂ ਕੋਲੇ ਨਾ ਕੋਈ ਰਿਕਵਰੀ ਹੋਈ ਆ, ਨਾ ਇਹਨਾਂ ਕੋਲੇ ਕੋਈ ਮਨੀ ਟ੍ਰੇਲ ਮਿਲੀ ਆ। ਬਿਲਕੁਲ ਝੂਠਾ ਕੇਸ ਹੈ। ਇਹੋ ਜਿਹਾ ਝੂਠਾ ਕੇਸ ਝਾਰਖੰਡ ਦੇ ਮੁੱਖ ਮੰਤਰੀ ਦੇ ਸੀਗਾ, ਉਹਦੀ ਜ਼ਮਾਨਤ ਹੋਈ ਹੈ ਨਾ ਜੀ, ਇਹਨਾਂ ਦੀ ਵੀ ਜ਼ਮਾਨਤ ਹੋਈ ਸੀ, ਉਹਦਾ ਵੀ ਵਿਰੋਧ ਕਰਦੇ ਆ। ਜਿਹੜੇ ਇਮਾਨਦਾਰ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੇ ਆ, ਕਿਉਂਕਿ ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ ਇਹ। ਜਿਹੜੇ ਬੰਦੇ ਬੇਈਮਾਨ ਆ, ਇਹਨਾਂ ਦੇ ਨਾਲ ਰਲ ਰਹੇ ਆ। ਤੁਹਾਡੇ ਸਾਹਮਣੇ ਅਜੀਤ ਪਵਾਰ ਹੈ, ਉਹ ਇਹੀ ਕਹਿੰਦੇ ਸੀ, ਅਸੀਂ ਤਾਂ ਨਹੀਂ ਕਿਹਾ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ, ਉਹਨੂੰ ਉਪ ਮੁੱਖ ਮੰਤਰੀ ਕਿਉਂ ਬਣਾਤਾ ਇਹਨਾਂ ਨੇ? ਕਿੰਨੇ ਬੰਦੇ ਆ ਇਹਨਾਂ ਦੇ ਵਿੱਚ? ਪੱਚੀ ਤੀਹ ਬੰਦੇ ਆ ਜਿਨ੍ਹਾਂ ਨੂੰ ਇਹਨਾਂ ਨੇ ਕਿਤਾਬਾਂ ਲਿਖੀਆਂ, ਹਿਮੰਤਾ ਬਿਸਵਾ ਸ਼ਰਮਾ, ਸ਼ੁਭੇਂਦੂ ਅਧਿਕਾਰੀ, ਇਹੀ ਕਹਿੰਦੇ ਸੀ ਕਿ ਬੇਈਮਾਨ ਆ ਇਹ।
ਜਿਹੜਾ ਹਿੰਦੁਸਤਾਨ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਤਾਨਾਸ਼ਾਹੀ ਸਰਕਾਰ ਦੀ ਤ- ਤ- ਬਣ ਕੇ ਲੋਕਾਂ ਨੂੰ ਈਡੀ ਦੇ ਡਰ ਨਾਲ, ਸੀਬੀਆਈ ਦੇ ਡਰ ਨਾਲ ਤੰਗ ਕੀਤਾ ਜਾ ਰਿਹਾ। ਸੋ ਅੱਜ ਦਾ ਇਹ ਧਰਨਾ ਇਹੀ ਬੇ- ਧਰਨਾ ਲਾਇਆ ਮੋਦੀ ਦੇ ਖਿਲਾਫ, ਮੋਦੀ ਦਾ ਪੁਤਲਾ ਫੂਕਣ ਜਾ ਰਹੇ ਹਾਂ ਕਿ ਕੇਜਰੀਵਾਲ ਸਾਹਿਬ ਨੂੰ ਰਿਹਾ ਕਰੋ।
ਆਮ ਆਦਮੀ ਪਾਰਟੀ।
ਸੋ ਅੱਜ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਈਡੀ ਔਰ ਸੀਬੀਆਈ ਦੇ ਜਿੱਥੇ ਵਰਤੋਂ ਕਰਨੀ ਚਾਹੀਦੀ, ਉੱਥੇ ਤਾਂ ਹੋ ਨਹੀਂ ਰਹੀ, ਬਟ ਇੱਕ ਇਨਸਾਨ ਨੂੰ ਇੰਨਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੇ ਲੋਕਾਂ 'ਚ ਨਵਾਂ ਸਿਸਟਮ ਲਿਆਂਦਾ, ਜਿਹਨੇ ਹੈਲਥ ਕ੍ਰਾਂਤੀ ਲਿਆਂਦੀ, ਜਿਹਨੇ ਐਜੂਕੇਸ਼ਨ ਕ੍ਰਾਂਤੀ ਲਿਆਂਦੀ ਔਰ ਜਿਹਨੇ ਲੋਕਾਂ ਨੂੰ ਰਾਜਨੀਤੀ ਕਰਨੀ ਸਿਖਾਈ।
ਰਹੀ।
ਅੱਜ ਉਹਦਾ ਖਮਿਆਜ਼ਾ ਭੁਗਤਣ ਲਈ ਅਰਵਿੰਦ ਕੇਜਰੀਵਾਲ ਤੇ ਜੋ ਸੋਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਉਹਦੇ ਅਗੇਂਸਟ ਪੰਜਾਬ ਸਰਕਾਰ ਧਰਨੇ ਤੇ ਬੈਠੀ ਹੈ।
ਮੇਰੀ ਜਿੰਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ,
ਸੋ ਬਿਲਕੁਲ ਕਿੰਨਾ ਟਾਈਮ ਮਰਜ਼ੀ ਜ਼ੋਰ ਲਾ ਲਓ, ਉਹਦੇ ਖਿਲਾਫ ਹਮੇਸ਼ਾ ਪ੍ਰੋਟੈਸਟ ਕਰਦੇ ਰਹਾਂਗੇ।
ਅਹੁਦੇਦਾਰ ਸਾਹਿਬਾਨ ਕੇਜਰੀਵਾਲ ਜੀ ਨੂੰ ਰਿਹਾ ਕਰਾਉਣ ਦੇ ਵਿੱਚ ਈਡੀ ਸੀਬੀਆਈ ਦੀ ਦੁਰਵਰਤੋਂ ਦੇ ਖਿਲਾਫ,
ਹਾਂਜੀ, ਜੇ ਭਾਰਤੀ ਜਨਤਾ ਪਾਰਟੀ ਨੂੰ ਲੋਕਤੰਤਰ ਦਾ ਕਾਤਲ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ।
ਤਾਨਾਸ਼ਾਹੀ ਦੇ ਖਿਲਾਫ ਇੱਥੇ ਪਹੁੰਚੇ ਹੋ,
ਇਹ ਇਸ ਤਰ੍ਹਾਂ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਇਹਨਾਂ ਦਾ ਗਲਤ ਇਸਤੇਮਾਲ ਕਰਕੇ ਕਿਸੇ ਇੱਕ ਸ਼ਰੀਫ ਇਨਸਾਨ ਨੂੰ ਅੰਦਰ ਦੇਣਾ, ਇਹ ਲੋਕਤੰਤਰ ਦਾ ਕਤਲ ਹੈ, ਇਹ ਨਹੀਂ ਚਾਹੀਦਾ।
ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਦਰੀ ਵਿਛੀ ਆ,
ਸੀਬੀਆਈ ਦੇ ਡਾਇਰੈਕਟਰ ਜਿਹੜੇ ਨੇ ਸਾਰੇ ਅੱਜਕੱਲ ਤੋਤੇ ਬਣ ਕੇ ਭਾਰਤੀ ਜਨਤਾ ਪਾਰਟੀ ਦੇ, ਜਿਸ ਤਰ੍ਹਾਂ ਨਿੱਜੀ ਕੰਪਨੀਆਂ ਹੁੰਦੀਆਂ ਨੇ, ਪ੍ਰਾਈਵੇਟ ਤੌਰ ਤੇ ਕੰਮ ਕਰ ਰਹੇ ਨੇ।
ਉੱਥੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਹੁਣ ਥੋੜੀ ਦੇਰ ਬਾਅਦ
ਕਦੇ ਤੁਸੀਂ ਸੁਣਿਆ ਹੋਣਾ ਕਿ ਜੋਗਿੰਦਰ ਸਿੰਘ ਸੀਬੀਆਈ ਦੇ ਡਾਇਰੈਕਟਰ ਹੁੰਦੇ ਸੀ, ਜਲਾਲਾਬਾਦ ਹਲਕੇ ਦੇ ਸੀ, ਬਹੁਤ ਵਧੀਆ।
ਆਮ ਆਦਮੀ ਪਾਰਟੀ ਪੰਜਾਬ ਦੀ ਲੀਡਰਸ਼ਿਪ
ਜੇ ਉਹਨਾਂ ਨੂੰ ਪ੍ਰਧਾਨ ਮੰਤਰੀ ਵੀ ਗਲਤ ਕੰਮ ਕਰਨ ਨੂੰ ਕਹਿੰਦਾ ਸੀ, ਨਹੀਂ ਕਰਦੇ ਸੀ। ਤੇ ਅੱਜ ਕੱਲ ਸਾਰੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ ਤੇ ਆਮ ਆਦਮੀ ਪਾਰਟੀ ਬਰਬਾਦ ਨਹੀਂ ਹੋਣ ਦੇਗੀ।
ਆਪ ਜੀ ਨੂੰ ਸੰਬੋਧਨ ਕਰਨਗੇ। ਅਸੀਂ ਸਾਰਿਆਂ ਨੇ ਬੈਠ ਕੇ ਸੁਣਨਾ। ਬੈਠ ਜਾਓ ਵੀਰ ਮੇਰੇ, ਬੈਠ ਜਾਓ, ਜਿੱਥੇ ਜਿੱਥੇ ਖੜੇ ਆ ਬੈਠ ਜਾਓ, ਬੈਠ ਜਾਓ।
ਇਸੇ ਦੇ ਬਲੀ ਦਾ ਬੱਕਰਾ ਬਣ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚ ਬੈਠੇ ਨੇ। ਜਦੋਂ ਤੱਕ ਕੇਜਰੀਵਾਲ ਸਾਹਿਬ ਦੀ ਹਦਾਇਤ ਦੇ ਮੁਤਾਬਕ ਅਸੀਂ ਸਾਰਾ ਉਹੀ ਕੰਮ ਕਰਾਂਗੇ ਜੋ ਦੇਸ਼ ਹਿੱਤ ਵਿੱਚ ਹੈ।
ਔਰ ਨਾਲ ਦੇ ਨਾਲ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੇ
ਪਰ ਇਸ ਤੋਂ ਪਹਿਲਾਂ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਹਰ ਹੱਥ ਕੰਡੇ ਵਰਤ ਰਹੀ ਹੈ ਲੋਕਤੰਤਰ ਨੂੰ ਦਬਾਉਣ ਵਾਸਤੇ, ਪਰ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਇਹਨੂੰ ਬਚਾਉਣ ਵਾਸਤੇ ਸਾਰੇ ਲੱਗੇ ਹੋਏ ਆ।
ਸੱਚਾਈ ਦੀ ਗੱਲ ਨੂੰ ਸੁਣਨ ਵਾਸਤੇ ਇੱਥੇ ਆਏ ਹੋ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਤੁਹਾਡਾ ਵੀ ਸਾਥ ਹੈ ਮੀਡੀਆ ਦਾ ਕਿ ਆਪਾਂ ਲੋਕਤੰਤਰ ਨੂੰ ਬਚਾਉਣਾ ਹੈ।
ਔਰ ਨਾਲੇ ਹੀ ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਰਸਤਾ ਛੱਡ ਦਈਏ। ਜਿੰਨੇ ਵੀਰ ਮੇਰੇ ਇੱਧਰ ਖੜੇ ਆ, ਸਾਰੇ ਇੱਥੇ ਜਿੱਥੇ ਜਿੱਥੇ ਦਰੀ ਵਿਛੀ ਉੱਥੇ ਬੈਠੋ, ਤਾਂ ਕਿ ਆਪਣਾ ਅਗਲਾ ਪ੍ਰੋਗਰਾਮ ਚਾਲੂ ਕੀਤਾ ਜਾਵੇ।
ਹਾਂਜੀ, ਮੈਂ ਮਨਜੀਤ ਸਿੰਘ ਬਿਲਾਸਪੁਰ, ਐਮਐਲਏ ਨਿਹਾਲ ਸਿੰਘ ਵਾਲਾ। ਬੜੇ ਅਫਸੋਸ ਨਾਲ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜੋ ਸਾਡੀਆਂ ਦੇਸ਼ ਦੀਆਂ ਸੈਂਟਰ ਦੀਆਂ ਏਜੰਸੀਆਂ ਨੇ, ਚਾਹੇ ਉਹ ਸੀਬੀਆਈ ਆ, ਚਾਹੇ ਉਹ ਈਡੀ ਆ, ਇਹਦੀ ਸੈਂਟਰ ਦੀ ਭਾਜਪਾ ਸਰਕਾਰ ਬੜੀ ਦੁਰਵਰਤੋਂ ਕਰ ਰਹੀ ਆ, ਜਿਸ ਦੇ ਤਹਿਤ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਬੈਠ ਜਾਓ ਵੀਰ ਮੇਰੇ, ਬੈਠ ਜਾਓ, ਜਿਹੜੇ ਖੜੇ ਆ ਬੈਠ ਜਾਓ। ਭਾਈ ਸਾਹਿਬ ਬੈਠ ਜਾਓ, ਬੈਠ ਜਾਓ, ਬੈਠ ਜਾਓ, ਜਿੱਥੇ ਜਿੱਥੇ ਖੜੇ ਆ ਬੈਠ ਜਾਓ। ਪੱਖੇ ਲੱਗੇ ਆ, ਹਵਾ ਕਦੇ ਨਹੀਂ ਆ ਰਹੀ। ਬੈਠ ਜਾਓ ਵੀਰ ਮੇਰੇ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਬਹੁਤ ਦੂਰੋਂ ਆਏ ਤੁਸੀਂ, ਤੁਹਾਡਾ ਧੰਨਵਾਦ ਆ। ਔਰ ਬੈਠ ਜਾਓ, ਬੈਠ ਜਾਓ ਵੀਰ ਮੇਰੇ, ਬੈਠ ਜਾਓ।
ਪਹਿਲਾਂ ਈਡੀ ਵੱਲੋਂ ਕੀਤਾ ਗਿਆ, ਉਹਨਾਂ ਨੂੰ ਜ਼ਮਾਨਤ ਮਿਲੀ ਤਾਂ ਹਾਈ ਕੋਰਟ ਨੇ ਰੋਕ ਲਾ ਦਿੱਤੀ।
ਤਾਂ ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ
ਉਸ ਤੋਂ ਬਾਅਦ ਸੀਬੀਆਈ ਨੇ ਉਹਨਾਂ ਨੂੰ ਫੇਰ ਗ੍ਰਿਫਤਾਰ ਕਰ ਲਿਆ।
ਵਾਸੂ ਜੀ ਤੁਹਾਡੇ ਨਾਲ ਆਪਣੇ
ਅਸਲ ਵਿੱਚ ਇਹ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਨੇ।
ਵਿਚਾਰ ਸਾਂਝੇ ਕਰਨਗੇ।
ਮੋਦੀ ਸਰਕਾਰ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਡਰੀ ਹੋਈ ਆ, ਅਰਵਿੰਦ ਕੇਜਰੀਵਾਲ ਜੀ ਤੋਂ ਡਰੇ ਹੋਏ ਨੇ, ਪਰ ਆਮ ਆਦਮੀ ਪਾਰਟੀ ਸੰਘਰਸ਼ ਦੇ ਵਿੱਚੋਂ, ਸਟਰਗਲ ਦੇ ਵਿੱਚੋਂ ਨਿਕਲੀ ਹੋਈ ਆ।
ਤਾਂ ਮੈਂ ਫਿਰ ਬੇਨਤੀ ਕਰਦਾ ਕਿ ਬੈਠ ਜਾਓ, ਇੱਕ ਵਾਰੀ ਬੈਠ ਜਾਓ ਵੀਰ ਮੇਰੇ, ਇੱਧਰ ਦੀ ਹੋ ਜਾਓ, ਮੀਡੀਆ ਨੂੰ ਇੱਧਰਲੇ ਪਾਸੇ ਕਰ ਲਓ, ਅਸੀਂ ਬੈਠ ਜਾਓ।
ਅਸੀਂ ਆਖਰੀ ਸਾਹ ਤੱਕ ਮੋਦੀ ਸਰਕਾਰ ਦਾ, ਭਾਜਪਾ ਸਰਕਾਰ ਦਾ ਵਿਰੋਧ ਕਰਾਂਗੇ ਔਰ ਜੋ ਈਡੀ ਸੀਬੀਆਈ ਦੀ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ, ਉਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ, ਕਿਉਂਕਿ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਚੋਣਾਂ ਲੜਨ ਦਾ, ਪਾਰਟੀਆਂ ਬਣਾਉਣ ਦਾ ਅਧਿਕਾਰ ਆ, ਪਰ ਭਾਜਪਾ ਨਹੀਂ ਚਾਹੁੰਦੀ ਕਿ ਆਮ ਆਦਮੀ ਪਾਰਟੀ ਵਰਗੀ ਪਾਰਟੀ ਜਿਹੜੀ ਲੋਕ ਹਿੱਤਾਂ ਲਈ ਕੰਮ ਕਰਦੀ ਆ, ਉਹ ਦੇਸ਼ ਦੇ ਵਿੱਚ ਆਵੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਹੀ ਆ।
ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ, ਸਾਡੇ
ਦੇਖੋ, ਸਾਰੇ ਲਗਭਗ ਸਾਡੇ ਐਮਐਲਏ ਐਮਐਲਏ ਸਾਹਿਬਾਨ ਨੇ, ਮਿਨਿਸਟਰ ਸਾਹਿਬਾਨ ਨੇ ਜਿਹੜੀ ਗੱਲ ਕਹੀ ਹੈ ਕਿ ਮੋਦੀ ਸਰਕਾਰ ਦਾ ਇੱਕੋ ਇੱਕ ਮਕਸਦ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਖਤਮ ਕਰੇ। ਲੋਕਾਂ ਦੀ ਪਾਰਟੀ ਹੈ, ਬਹੁਤ ਹੀ ਦਸ ਸਾਲਾਂ ਬਾਰਾਂ ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣੀ ਹੈ। ਉਹਨਾਂ ਨੂੰ ਸਿਰਫ ਇਸ ਕਰਕੇ ਦੁੱਖ ਹੈ ਵੀ ਇਹ ਇੱਕ ਪੜ੍ਹਿਆ ਲਿਖਿਆ ਇਨਸਾਨ ਹੈ, ਜੇਕਰ ਮੋਦੀ ਨੂੰ ਕੋਈ ਚੈਲੰਜ ਕਰ ਸਕਦਾ ਹੈ ਤਾਂ ਉਹ ਅਰਵਿੰਦ ਕੇਜਰੀਵਾਲ ਕਰ ਸਕਦਾ ਹੈ ਔਰ ਇਹ ਗੱਲ ਜੱਗ ਜ਼ਾਹਰ ਹੈ। ਇਸ ਕਰਕੇ ਕੋਈ ਨਾ ਕੋਈ ਬਹਾਨਾ ਭਾਲ ਕੇ ਭਾਵੇਂ ਪਹਿਲਾਂ ਈਡੀ ਦੀ ਬਹੁਤ ਦੁਰਵਰਤੋਂ ਕੀਤੀ, ਜਦੋਂ ਈਡੀ ਨੂੰ ਪਤਾ ਲੱਗਿਆ ਵੀ ਈਡੀ ਤੋਂ ਜ਼ਮਾਨਤ ਹੋਣ ਵਾਲੀ ਹੈ, ਸੁਪਰੀਮ ਕੋਰਟ ਜ਼ਮਾਨਤ ਹੋ ਜੂਗੀ, ਤਾਂ ਇੱਕ ਸੀਬੀਆਈ ਦਾ ਨਵਾਂ ਪੰਜਾ ਪਾਤਾ। ਜਦੋਂ ਤੁਹਾਡੀ ਐਡੀ ਵੱਡੀ ਪਾਵਰਫੁਲ ਐਨਫੋਰਸਮੈਂਟ ਡਾਇਰੈਕਟਰ ਉਹਦੇ ਉੱਥੋਂ ਸਾਡੇ ਪ੍ਰਧਾਨ ਜੀ, ਸਾਡੇ ਸੁਪਰੀਮੋ ਦੇ ਖਿਲਾਫ ਕੋਈ ਕਿਸੇ ਵੀ ਕਿਸਮ ਦਾ ਕੋਈ ਸਬੂਤ ਨਹੀਂ ਪਤਾ ਕਰ ਸਕੀ, ਤਾਂ ਸੀਬੀਆਈ ਦਾ ਕੀ ਮਤਲਬ ਹੈ ਇਹਦੇ ਵਿੱਚ ਆਉਣ ਦਾ? ਸੀਬੀਆਈ ਦਾ ਕੋਈ ਰੌਲਾ ਹੀ ਨਹੀਂ ਹੈਗਾ। ਸੋ ਇਸ ਕਰਕੇ ਉਹਨਾਂ ਨੇ ਇੱਕ ਜੇ ਕੱਲ ਕੱਲ ਨੂੰ ਸੀਬੀਆਈ ਦੇ ਵਿੱਚ ਅਸੀਂ ਬਰੀ ਹੁੰਦਾ ਜਾਂ ਹੁਣੇ ਹੀ ਹੋਣਾ, ਕਿਉਂਕਿ ਜਦੋਂ ਕੋਈ ਗੱਲ ਹੋਈ ਗਲਤ ਹੋਈ ਨਹੀਂ, ਤਾਂ ਹੋ ਸਕਦਾ ਕੋਈ ਨਵੀਂ ਤੋਂ ਨਵੀਂ ਏਜੰਸੀ ਸ਼ੁਰੂ ਕਰ ਦੇਣ। ਇਹ ਸਵਾਲ ਸਿਰਫ ਇਸ ਗੱਲ ਤੇ ਹੈ ਕਿ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਪਾਰਟੀ ਨੂੰ ਖਤਮ ਕਰਨਾ, ਬਸ।
ਕੋਈ ਕਾਰਵਾਈ ਨਹੀਂ ਕੀਤੀ ਔਰ ਅੱਜ ਜਦੋਂ ਸਾਨੂੰ ਜ਼ਮਾਨਤ ਮਿਲਣ ਲੱਗੀ ਤਾਂ ਇਹਨਾਂ ਨੇ ਇੱਕ ਡਰਾਮਾ ਰਚਿਆ ਕਿ ਹੁਣ ਤਾਂ ਈਡੀ ਦੇ ਕੇਸਾਂ 'ਚ ਉਹਨਾਂ ਨੂੰ ਜ਼ਮਾਨਤ ਮਿਲਣੀ ਹੈ, ਇਹਨਾਂ ਨੂੰ ਸੀਬੀਆਈ ਰਾਹੀਂ ਚੱਕ ਲਓ। ਔਰ ਉਹਨਾਂ ਨੇ ਸੀਬੀਆਈ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਸੀਂ ਆਮ ਆਦਮੀ ਪਾਰਟੀ ਵੱਲੋਂ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ।